ਸਾਰੀ ਜਦੋਜਹਿਦ ਬਲਬੀਰ ਸਿੰਘ ਸਹਿਮ
ਸਾਡੇ ਬਜ਼ੁਰਗਾਂ ਨਾਲੋਂ ਵੀ ਵਾਧੂ ਸੀ ਸਾਨੂੰ।
ਬਾਅਦ ਐਂ ਲੱਗਿਆ ਵੀ ਚਲੋ ਠੀਕ ਆ, ਬਾਪ ਦਾਦੇ ਤਾਂ ਚਲੇ ਗਏ, ਪਰ ਜਦੋਂ ਅੱਜ ਆਹ ਰੁੱਖ ਚੱਲਿਆ, ਅੱਜ ਤਾਂ ਮੈਨੂੰ ਲੱਗਦਾ ਵੀ ਉਹ ਟਾਈਮ ਬਹੁਤ ਮਾੜਾ।
ਬਸ ਹਾਂਜੀ। ਦੇਖੋ ਜੀ, ਜੋ ਪ੍ਰਸ਼ਾਸਨ ਨੇ ਧੱਕਾ ਬਹੁਤ ਕੀਤਾ ਤੇ ਮੇਰਾ ਤਾਂ ਰੋਣ ਵੀ ਨਿਕਲਦਾ।
ਦੇਖ ਰਿਹਾ ਵੀ ਅੱਖਾਂ 'ਚ ਅੱਥਰੂ ਆ ਗਏ ਤੁਹਾਡੇ।
ਹਾਂਜੀ। ਚਲੋ ਵੱਢਣ ਨਹੀਂ ਮੈਂ ਦਿੱਤਾ, ਪੱਟਣ ਨਹੀਂ ਦਿੱਤਾ, ਤੇ ਫਿਰ ਮੈਨੂੰ ਇਸ ਪਾਸੇ ਨੂੰ ਹੋ ਗਿਆ ਜੀ ਅਸੀਂ ਟਰਾਂਸਫਰ ਕਰਨਾ। ਮੈਂ ਕਿਹਾ ਚਲੋ ਕਰ ਲਓ ਭਰਾਵਾ, ਫਿਰ ਮੈਂ ਹੋਰ ਕੀ ਕਰਨਾ ਸੀ। ਚਲੋ ਪਰ ਕੀਤਾ ਧੱਕਾ ਆ, ਪਰ ਜਿੱਦਾਂ ਨਹੀਂ ਨਾ ਜੜ੍ਹਾਂ ਪੱਟੀਆਂ ਨਾ ਰਹਿਣਾ ਇਹਨਾਂ ਦਾ ਵੀ ਕੱਖ। ਮੇਰੀ ਬਦਦੁਆ ਲੱਗਣੀ ਇਹਨਾਂ ਨੂੰ।
ਕਹਿਣਾ ਮੈਂ ਉਦੋਂ ਉੱਥੇ ਸੀਗਾ ਤੇ ਜਦੋਂ ਡਿੱਗਾ ਮੇਰਾ ਤੇ ਆਪ ਦਾ, ਚਲੋ ਖੈਰ ਇਹ ਮੇਰਾ ਨਾ ਜ਼ਮੀਨ ਆ ਮੇਰਾ ਰੁੱਖ, ਪਰ ਮੇਰੇ ਇੱਕ ਦੀ ਆਪ ਦੇ ਅੱਗੋਂ ਅੰਦਰੋਂ ਭੁੱਬ ਜੀ ਨਿਕਲ ਗਈ।
ਮੈਂ ਦੱਸਿਆ
ਢਾਈ ਸੌ ਸਾਲ ਪੁਰਾਣੇ ਰੁੱਖ ਨੂੰ ਪ੍ਰਸ਼ਾਸਨ ਨੇ ਹੁਣ ਕੱਟ ਦਿੱਤਾ ਹੈ। ਬਹੁਤ ਸਾਰੀ ਜਦੋਜਹਿਦ ਬਲਬੀਰ ਸਿੰਘ ਸਹਿਮ ਹੋਣਾ ਨੇ ਕੀਤੀ ਸੀ ਕਿ ਸੜਕ ਨੂੰ ਥੋੜਾ ਜਿਹਾ ਆਸੇ-ਪਾਸੇ ਕਰ ਲਓ ਤੇ ਇਸ ਰੁੱਖ ਨੂੰ ਬਚਾਇਆ ਜਾ ਸਕੇ, ਪਰ ਇਸ ਰੁੱਖ ਨੂੰ ਪ੍ਰਸ਼ਾਸਨ ਨੇ ਵੱਢਣਾ ਹੀ ਪਹਿਲ ਸਮਝੀ ਹੈ। ਬੜੇ ਦਿਨਾਂ ਤੋਂ ਲੱਗੇ ਹੋਏ ਸੀ, ਪਹਿਲਾਂ ਰੁੱਖ ਨੂੰ ਉੱਤੋਂ ਛਾਂਕਿਆ ਅਤੇ ਅੱਜ ਜੜ੍ਹਾਂ ਤੋਂ ਪੁੱਟ ਦਿੱਤਾ ਗਿਆ ਹੈ। ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਨੂੰ ਦੁਬਾਰਾ ਤੋਂ ਟਰਾਂਸਪਲਾਂਟ ਕਰਕੇ ਲਗਾ ਦੇਵਾਂਗੇ ਤੇ ਉਸ ਤੋਂ ਬਾਅਦ ਇਹ ਰੁੱਖ ਦੁਬਾਰਾ ਹੋ ਜਾਊਗਾ, ਪਰ ਫਿਲਹਾਲ ਦੀ ਘੜੀ ਜਿਹੜਾ ਵਾ ਦੋ ਢਾਈ ਸੌ ਸਾਲ ਪੁਰਾਣਾ ਜਿਹੜਾ ਰੁੱਖ ਹੈ ਉਹ ਵੱਢ ਦਿੱਤਾ ਗਿਆ ਹੈ। ਬਲਬੀਰ ਸਿੰਘ ਸਹਿਮ ਹੋਣੀ ਮੇਰੇ ਨਾਲ ਨੇ, ਪਿੰਡ ਦੇ ਸਰਪੰਚ ਵੀ ਨੇ। ਉਹਨਾਂ ਦੀ ਜਗ੍ਹਾ ਦੇ ਉੱਪਰ ਹੀ ਇਹ ਜਿਹੜਾ ਰੁੱਖ ਲੱਗਾ ਹੋਇਆ ਸੀ, ਇਹਨਾਂ ਦੇ ਪੁਰਖਿਆਂ ਦੇ ਵੱਲੋਂ ਲਾਇਆ ਗਿਆ ਸੀ ਤੇ ਇਹਨਾਂ ਦੇ ਵੱਲੋਂ ਬਹੁਤ ਜਦੋਜਹਿਦ ਵੀ ਕੀਤੀ ਗਈ ਕਿ ਇਸ ਰੁੱਖ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ, ਪਰ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਪੂਰੇ ਜ਼ੋਰ ਦੇ ਨਾਲ ਆ ਕੇ ਪ੍ਰਸ਼ਾਸਨ ਨੇ ਇਸ ਰੁੱਖ ਨੂੰ ਵੱਢ ਦਿੱਤਾ। ਹਾਲਾਂਕਿ ਦਾਅਵਾ ਤੇ ਇਹ ਵੀ ਕੀਤਾ ਜਾ ਰਿਹਾ ਕਿ ਟਰਾਂਸਪਲਾਂਟ ਇਸ ਨੂੰ ਕਰ ਦਿੱਤਾ ਜਾਊਗਾ। ਬਲਬੀਰ ਜੀ, ਜਦੋਂ ਇਹਦੇ ਉੱਤੇ ਆਰੀ ਚੱਲੀ ਤਾਂ ਲੱਗਿਆ ਕਿ ਆਪਣੀ ਹਿੱਕ ਤੇ ਚੱਲੀ ਆਰੀ?
ਹਾਂਜੀ ਹਾਂਜੀ।
ਹਾਂ
ਦੇਖੋ ਜੀ, ਜੋ ਪ੍ਰਸ਼ਾਸਨ ਨੇ ਧੱਕਾ ਬਹੁਤ ਕੀਤਾ ਤੇ ਮੇਰਾ ਤਾਂ ਰੋਣ ਵੀ ਨਿਕਲਦਾ।
ਹੂੰ ਮੈਂ ਹੁਣ ਵੀ ਦੇਖ ਰਿਹਾ ਵੀ ਅੱਖਾਂ 'ਚ ਅੱਥਰੂ ਆ ਗਏ ਤੁਹਾਡੇ।
ਹਾਂਜੀ। ਤੇ ਜਿਹੜਾ ਇਹ ਪ੍ਰਸ਼ਾਸਨ ਨੂੰ ਪੱਟ ਕੇ ਐਵੇਂ ਭਰੋਸਾ ਹੀ ਦਿੱਤਾ ਵੀ ਦੂਜੀ ਜਗ੍ਹਾ ਲਾ ਦਾਂਗੇ, ਪਰ ਇਹਦੀ ਮੈਨੂੰ ਕੋਈ ਉਮੀਦ ਤਾਂ ਹੈ ਨਹੀਂ ਗੀ। ਤੇ ਚਲੋ ਪ੍ਰਸ਼ਾਸਨ ਨੇ ਬਹੁਤ ਧੱਕਾ, ਤਿੰਨ ਸੌ ਸਾਲ ਪੁਰਾਣਾ ਦਰਖਤ ਜਿਹੜਾ ਪੱਟਿਆ ਨਾ, ਤੇ ਬਹੁਤ ਧੱਕਾ ਕੀਤਾ ਮੇਰੇ ਨਾਲ। ਹਾਂਜੀ।
ਅਖੀਰ ਦੇ ਵਿੱਚ ਆ ਕੇ ਕੋਈ ਵਾਹ ਪੇਸ਼ ਚੱਲੀ ਨਹੀਂ। ਖੈਰ ਪਹਿਲਾਂ ਵੀਡੀਓ ਵੀ ਚੱਲੀਆਂ, ਪੱਤਰਕਾਰ ਵੀ ਬਹੁਤ ਆਏ ਤੁਹਾਡੇ ਕੋਲ, ਤੁਹਾਡੇ ਲੋਕ।
ਨਹੀਂ ਫਿਰ ਪ੍ਰਸ਼ਾਸਨ ਪੁਲਿਸ ਵਾਲਾ ਐਸ ਐਚ ਓ ਆ ਕੇ ਕੋਲ ਮੌਕੇ ਤੇ ਨਕੋਦਰ ਦਾ ਵਢਾ ਕੇ ਗਿਆ ਜੀ, ਮੌਕੇ ਤੇ ਖੜਾ ਹੋ ਕੇ ਕਟਾ ਕੇ ਗਿਆ ਜੀ।
ਅੱਛਾ, ਉਦੋਂ ਤੁਸੀਂ ਮੈਨੂੰ ਵੀਡੀਓ ਵੀ ਭੇਜੀਆਂ ਸੀ, ਉਹ ਖੜੇ ਸੀਗੇ ਆਪ, ਉਹਨਾਂ ਚਿਰ ਖੜੇ ਰਹੇ ਜਿੰਨਾ ਚਿਰ
ਹਾਂਜੀ ਹਾਂਜੀ ਹਾਂਜੀ, ਵਢਾ ਕੇ ਗਿਆ ਜੀ, ਐਨ ਕੋਲ ਖੜੋ ਕੇ ਵਢਾ ਕੇ ਗਿਆ ਜੀ।
ਹੂੰ
ਹਾਂਜੀ।
ਕਿਤੇ ਅਪੀਲ ਦਲੀਲ ਚੱਲੀ ਨਹੀਂ ਫਿਰ?
ਨਹੀਂ ਨਹੀਂ ਨਹੀਂ, ਕੁਛ ਨਹੀਂ ਚੱਲਿਆ ਜੀ। ਸਰ ਫਿਰ ਤੇ ਬੇਸਨ ਸਵਾਈਆਂ ਆ ਬਸ, ਕੋਈ ਨਹੀਂ, ਸਭ ਪ੍ਰਸ਼ਾਸਨ ਦਾ ਧੱਕਾ ਚੱਲਿਆ। ਦੇਖੋ ਐਡਾ ਵੱਡਾ ਦਰਖਤ, ਇਹਦੀਆਂ ਜੜ੍ਹਾਂ ਦਿਖਾ ਲਓ, ਆ ਮਸ਼ੀਨਾਂ ਚੱਲਦੀਆਂ, ਐਡਾ ਦਰਖਤ ਆ, ਇਹ ਕਿੱਦਾਂ ਹਰਾ ਹੋ ਜਾਊਗਾ ਮੈਨੂੰ ਤਾਂ ਸਮਝ ਨਹੀਂ। ਪਹਿਲੋਂ ਆਪ ਹੀ ਦੇਖ ਲੈਣ ਵੀ ਐਡਾ ਦਰਖਤ ਪੱਟਣ ਲੱਗੇ ਆ, ਕੀ ਕੋਈ ਮਾੜਾ ਮੋਟਾ ਸੋਚਣਾ ਚਾਹੀਦਾ ਇਹਨਾਂ ਨੂੰ।
ਹਾਂਜੀ।
ਇਹ ਤਾਂ ਮੈਂ ਗੱਲ ਕਰ ਰਿਹਾ ਸੀ ਜਿਹੜਾ ਬਾਈ ਹੁਣੀ ਮਸ਼ੀਨ ਦਾ ਜਿਹਦੇ ਕੋਲ ਠੇਕਾ ਵਾ, ਉਹ ਕਹਿੰਦਾ ਵੀ ਅਸੀਂ ਇਸ ਤੋਂ ਛੋਟਾ ਤੇ ਲਾਇਆ, ਖੈਰ ਇਹ ਸਭ ਤੋਂ ਵੱਡਾ, ਜਿਵੇਂ ਇਹ ਦਸ ਮੀਟਰ ਦਾ ਮੰਨ ਲਓ, ਸੱਤ ਸੱਤ ਵਾਲੇ ਤਾਂ ਕਹਿੰਦੇ ਲਾਏ ਆ।
ਹਾਂਜੀ। ਇਹ ਹੋਣੀ ਇਹ ਹੋਣੀ ਕਹਿਣ ਲੱਗੇ ਆ ਨਾ ਇਹ ਵੱਡਾ ਆ।
ਹਾਂ,
ਇਹ ਪਹਿਲੋਂ ਬਹੁਤ ਸ਼ਾਦੀਆਂ ਦਿੰਦੇ ਸੀ ਵੀ ਅਸੀਂ ਬਹੁਤ ਦਰਖਤ ਲਾਏ ਆ, ਅਸੀਂ ਡੇਢ ਸੌ ਦਰਖਤ ਲਾਇਆ, ਇਹ ਤੂੰ ਵੱਡੇ ਵੱਡੇ ਲਾਏ ਆ। ਹੋਣੀ ਕਹਿੰਦੇ ਆ ਨਾ ਵੱਡਾ, ਪਹਿਲੋਂ ਇਹ ਕਹਿੰਦੇ ਸੀ ਕੋਈ ਨਹੀਂ, ਅਸੀਂ ਤਾਂ ਦੋ ਸੌ ਦਰਖਤ ਲਾਤਾ, ਅਸੀਂ ਫਲਾਨਾ ਲਾਤਾ, ਅਸੀਂ ਧਮਕੜਾ ਲਾਤਾ। ਤੇ ਦੂਜਾ ਨਾ ਕੋਈ ਕੋਈ ਜਲਗਾ ਜੰਗਲਾਤ ਮਹਿਕਮੇ ਦੀ ਕੋਈ ਮਨਜ਼ੂਰੀ ਵੀ ਹੈ ਨਹੀਂ ਸੀ। ਉਹ ਤਾਂ ਚਲੋ ਇਹਨਾਂ ਨੇ ਟਰਾਂਸਫਰ ਹੁਣ ਕਰਨੇ ਆ, ਧੱਕਾ ਧੱਕਾ ਕੀਤਾ, ਜਾਣੀ ਕਿ ਕਹਿਣ ਦਾ ਮਤਲਬ ਪ੍ਰਸ਼ਾਸਨ ਨੇ ਧੱਕਾ ਕੀਤਾ।
ਉਹ ਦੱਸ ਰਹੇ ਵੀ ਬਾਈ ਹੁਣੀ ਵੀ ਚਾਰ ਰੁੱਖ ਜਿਵੇਂ ਉਹ ਤੁਹਾਡੀ ਜ਼ਮੀਨ ਤੇ ਟਰਾਂਸਪਲਾਂਟ ਕਰਤੇ ਆ, ਇਹ ਟਰਾਂਸਪਲਾਂਟ ਹੋ ਜਾਊਗਾ?
ਹਾਂਜੀ।
ਤੁਹਾਨੂੰ ਲੱਗਦਾ ਵੀ ਏਡਾ ਵੱਡਾ ਰੁੱਖ ਚੱਲ ਪੂ ਦੁਬਾਰਾ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਨਹੀਂ ਚੱਲਣਾ, ਪਰ ਇਹ ਕਹਿੰਦੇ ਆ ਮਹਿਕਮੇ ਵਾਲੇ ਵੀ ਅਸੀਂ ਲਾਏ ਆ, ਬਾਕੀ ਇਹਨਾਂ ਨੂੰ ਪਤਾ ਹੋਊ ਵੀ ਚੱਲੂ ਨਾ ਚੱਲੂ, ਇਹ ਤਾਂ ਮੈਂ ਹੁਣ ਕਹਿ ਨਹੀਂ ਸਕਦਾ ਜੀ। ਮੈਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਲਾਉਣ ਨੂੰ।
ਅੱਛਾ, ਉਹ ਵੀ ਜਗ੍ਹਾ ਤੁਹਾਡੀ ਸੀ, ਮੈਂ ਦੇਖਿਆ ਪਿਛਲੀ ਵਾਰੀ ਝੋਨਾ ਉੱਥੇ ਲੱਗਾ ਸੀਗਾ, ਉਹ ਵੀ ਜਗ੍ਹਾ ਤੇ ਉਹ ਹੁਣ ਜਗ੍ਹਾ ਉਹ ਫਿਰ ਰੁੱਖਾਂ ਦੀ ਛੱਡਤੀ ਫਿਰ।
ਹਾਂਜੀ ਹਾਂਜੀ, ਉਹ ਵੀ ਉਹ ਵੀ ਮੇਰੀ ਉਹ ਵੀ ਮੇਰੀ ਸੀ ਜੀ। ਹਾਂਜੀ, ਉਹ ਮੈਂ ਸੁੱਕਾਂ ਵਾਲੀ ਛੱਡਤੀ, ਬਾਕੀ ਆ ਬਾਬੇ ਦੀ ਜਗ੍ਹਾ ਆ, ਮੈਂ ਕਿਹਾ ਉਹ ਵੀ ਉੱਥੇ ਬਣਾ ਦਾਂਗੇ।
ਅੱਛਾ,
ਚਲੋ ਜੀ, ਬਸ ਇਹ ਇਹ ਵੀ ਹਾਂਜੀ, ਇਹ ਵੀ ਉੱਥੇ ਹੀ ਬਣਾ ਦੇਣੀ ਆ ਜੀ।
ਆ ਵੀ ਜਿਵੇਂ ਬਾਬੇ ਦੀ ਜਗ੍ਹਾ ਇਹ ਵੀ ਵਿੱਚ ਆ ਗਈ, ਇਹ ਵੀ ਫਿਰ ਆਪਣੀ ਜਗ੍ਹਾ 'ਚ ਹੀ ਬਣਾ ਦਿਓਗੇ? ਉੱਥੇ ਬਣਾ ਦਿਓਗੇ।
ਹਾਂਜੀ ਹਾਂਜੀ
ਹੂੰ। ਤੇ ਜਦੋਂ ਆਖਰੀ ਵਾਰੀ ਤੁਹਾਡੇ ਕੋਲ ਆ ਗਏ, ਜਿਵੇਂ ਮੰਨ ਲਓ ਪ੍ਰਸ਼ਾਸਨ ਆ ਹੀ ਗਿਆ, ਉਹ ਤੋਂ ਪਹਿਲਾਂ ਕੋਈ ਗੱਲਾਂ ਬਾਤਾਂ ਹੋਈਆਂ ਕਿ ਜਾਂ ਫਿਰ?
ਹਾਂਜੀ। ਕੁਛ ਨਹੀਂ, ਪ੍ਰਸ਼ਾਸਨ ਦਾ ਬਸ ਇਹੀ ਹਾਲ ਸੀ ਵੀ ਇਹਨੂੰ ਵੱਢਣਾ।
ਹੂੰ
ਚਲੋ ਵੱਢਣ ਨਹੀਂ ਮੈਂ ਦਿੱਤਾ, ਪੱਟਣ ਨਹੀਂ ਦਿੱਤਾ, ਤੇ ਫਿਰ ਇਹਨੂੰ ਇਸ ਪਾਸੇ ਨੂੰ ਹੋ ਗਿਆ ਜੀ ਅਸੀਂ ਟਰਾਂਸਫਰ ਕਰਨਾ। ਮੈਂ ਕਿਹਾ ਚਲੋ ਕਰ ਲਓ ਭਰਾਵਾ, ਫਿਰ ਮੈਂ ਹੋਰ ਕੀ ਕਰਨਾ ਸੀ। ਚਲੋ ਫਿਰ ਕੀਤਾ ਧੱਕਾ ਆ, ਪਰ ਜਿੱਦਾਂ ਨਹੀਂ ਨਾ ਜੜ੍ਹਾਂ ਪੱਟੀਆਂ ਨਾ ਰਹਿਣਾ ਇਹਨਾਂ ਦਾ ਵੀ ਕੱਖ ਨਹੀਂ।
ਹੂੰ
ਇਹ ਮੈਂ ਮੇਰੀ ਬਦਦੁਆ ਲੱਗਣੀ ਇਹਨਾਂ ਨੂੰ।
ਹੂੰ।
ਹਾਂ,
ਆ ਜਦੋਂ ਡਿੱਗਿਆ ਨਾ ਮੈਂ ਉਦੋਂ ਉੱਥੇ ਸੀਗਾ, ਤੇ ਜਦੋਂ ਡਿੱਗਾ ਮੇਰਾ ਤੇ ਆਪ ਦਾ, ਚਲੋ ਖੈਰ ਇਹ ਮੇਰਾ ਨਾ ਜ਼ਮੀਨ ਆ ਮੇਰਾ ਰੁੱਖ, ਪਰ ਮੇਰੇ ਇੱਕ ਦੀ ਆਪ ਦੇ ਅੱਗੋਂ ਅੰਦਰੋਂ ਭੁੱਬ ਜੀ ਨਿਕਲ ਗਈ।
ਮੈਂ ਦੱਸਿਆ ਵੀ ਜਿੰਨੇ ਅਫਸਰ ਆ, ਜਿੰਨੇ ਇੱਥੇ ਕਰਮਚਾਰੀ ਜਿੰਨੇ ਵੀ ਆਏ ਆ, ਜਿੰਨਿਆਂ ਨੇ ਇਹਨੂੰ ਪੱਟਿਆ, ਇਹਨਾਂ ਦਾ ਰਹਿਣਾ ਕੱਖ ਨਹੀਂ। ਇਹ ਸੋਚਣਗੇ ਇੱਥੇ ਮੇਰੇ ਕੋਲ ਆ ਕੇ ਗੋਡੇ ਰਗੜਨਗੇ।
ਹੂੰ।
ਹਾਂ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਇੱਥੇ ਕਿੰਨੇ ਪੰਛੀ ਰਹਿੰਦੇ ਸੀਗੇ, ਕਿੰਨੇ।
ਪੰਛੀ ਜਾਨਵਰਾਂ ਦਾ ਸਰਾਪ ਕਿੰਨਾ, ਬੱਚਾ ਹਜ਼ਾਰਾਂ ਹੀ ਬੱਚਾ ਮਰਿਆ ਇੱਥੇ।
ਹੂੰ। ਇਹ ਫਿਰ ਲਾਗੇ ਲਾਗੇ ਦੇ ਰੁੱਖ ਸੀਗੇ ਜਿਵੇਂ ਹੈਗੇ ਸੀਗੇ ਲਾਗੇ ਲਾਗੇ ਉਹ ਵੀ?
ਸਭ ਉਹ ਪੰਜ ਤੇ ਨਾਲ ਟਰਾਂਸਪੋਰਟ ਕਰਤੇ ਆ, ਬਾਕੀ ਫਿਰ ਹੁਣ ਵੱਢਤੇ ਆ।
ਹੂੰ, ਬਾਕੀ ਵੱਢ ਦਿੱਤੇ।
ਤੇ ਹੂੰ।
ਅੱਛਾ, ਇੱਥੇ ਠੇਕੇਦਾਰ ਬਾਈ ਹੁਣੀ ਉਹ ਸੀਗੇ, ਆਪਾਂ ਉਹਨਾਂ ਨਾਲ ਵੀ ਕਰ ਲੈਂਦੇ। ਬਾਈ ਬਾਈ ਜੀ ਆਇਓ ਇੱਕ ਮਿੰਟ, ਆਪਾਂ ਗੱਲਬਾਤ ਕਰਦੇ ਹਾਂ। ਚਲੋ ਤੁਹਾਡਾ ਤਾਂ ਤਜਰਬਾ, ਇੱਕ ਦੋ ਮਿੰਟ ਲੈਣੇ ਤੁਹਾਡੇ, ਜ਼ਿਆਦਾ ਨਹੀਂ ਲੈਣੇ ਆਪਾਂ। ਇਸ ਤੋਂ ਪਹਿਲਾਂ ਕਦੀ ਇਤਨਾ ਬੜਾ ਰੁੱਖ ਆਪਨੇ किया ट्रांसप्लांट इससे पहले?
तो सेवन मीटर्स तक किया था, अप टू सेवन मीटर्स ऐसा। ये तो बड़े पेड़ है, टेन मीटर्स का पेड़ है।
ये टेन मीटर का होगा।
हम्म,
आप तो पैन इंडिया काम करते हैं, तो इससे बड़ा कभी आपने पेड़ देखा या काटा है?
हाँ, pan India, all over India में। इससे बड़ा तो कुछ बचाया था जो काटा नहीं है, सेवन मीटर्स तक जो वहाँ का पोजीशन देख के किया था बस।
तो जैसे ये काट दिया आपने, अगर इसको ट्रांसप्लांट आप कर कह रहे हैं कि कर देना, तो आपको लगता है कि ये हो जाएगा दोबारा?
हम्म। हो जाने के लिए ट्राई करते, कोशिश कर रहे हैं, इसका तो होना चाहिए बस। इसको बाद में जो उसका क्या होगा पता नहीं है, वो तो जो होगा मैक्सिमम तो होगा, हंड्रेड परसेंट तो सर्वाइवल होने का ही है, ट्राई कर रहे हैं।
वैसे ये आपके आप अपनी तरफ से कर रहे हैं, होगा नहीं होगा ये बात की बात है, मतलब हंड्रेड परसेंट श्योर की
शुरू जो इसको एफर्ट करके जो कर रहे हैं इसको बचाने के लिए, ये पेड़ सबसे बड़ा पेड़ है, इसको पुराना पेड़ है, इसलिए मैक्सिमम ट्राई कर रहे हैं इसको बचाने के लिए।
तो इसका ये अ, खड्डा इतना ही खोदना पड़ेगा या इससे भी गहरा खोदोगे आप उधर?
ਇਤਨਾ ਹੀ ਇਤਨਾ ਹੀ ਖੋਜੇਗਾ,
इससे गहरा जो रूट बॉल के हिसाब से देखना पड़ेगा, जो इतना रूट रूट बॉल है ना उसको जो इतना ही करेगा।
हम्म, ठीक है।
ਵੱਡਾ ਪੱਟਣਗੇ, ਵੱਡਾ ਤਾਂ ਫਿਰ ਵੱਡਾ।
तो अगर ऐसे नहीं हो सकता था कि थोड़ी सी सड़क इधर उधर हो जाती तो ਰੁੱਖ बच बच जाता या सेंटर में से ये बचा जाते?
ये हम इसके बारे में तो कुछ I don't know.
अच्छा, ये सिर्फ आपका सड़क खाली करवाने का?
जो ओनली हमारा जो ट्री ट्रांसप्लांटेशन का काम है, जो ट्री ट्रांसप्लांटेशन करके बचाना पेड़ों को, सर्वाइवल करके देना बस।
अच्छा, ਠੀਕ ਹੈ, ਠੀਕ ਹੈ।
हाँ जी।
ਤਾਂ ਇਹ ਬਲਵੀਰ ਜੀ ਕਹਿੰਦੇ ਵੀ ਏਡਾ ਰੁੱਖ ਅਸੀਂ ਕਦੀ ਵੇਖਿਆ ਨਹੀਂ, ਜੇ ਕਿਤੇ ਵੇਖੇ ਸੀ ਤੇ ਉਹ ਬਚਾ ਲਏ ਸੀਗੇ।
ਬਚਾ ਲਿਆ ਸੀ ਆ ਪੱਗ ਵਾਲਿਆ, ਉਰੇ ਆ ਬਈ ਇੱਧਰ ਜਰਾ। ਇਹ ਕਹਿੰਦਾ ਮੈਂ ਬਹੁਤ ਦਰਖਤ ਲਵਾਏ ਆ, ਇਹ ਇਹਦਾ ਸਾਰਾ ਪਵਾੜਾ ਇਸ ਬੰਦੇ ਦਾ।
ਇਹ
ਇਹ ਕਹਿਣ ਲੱਗ ਪਿਆ ਵੀ ਅਸੀਂ ਐਡਾ ਦਰਖਤ ਕਦੀ ਲਾਇਆ ਨਹੀਂ। ਜਦੋਂ ਇਹਨੂੰ ਵੱਢਣਾ ਸੀ, ਇਹ ਰੋਜ਼ ਹੀ ਕਹਿੰਦੇ ਸੀ ਅਸੀਂ ਲਾਏ ਆ, ਅਸੀਂ ਡੇਢ ਸੌ ਦਰਖਤ ਲਾਇਆ, ਅਸੀਂ ਪੰਜ ਸੌ ਲਾਇਆ, ਅਸੀਂ ਸੱਤ ਸੌ ਲਾਇਆ। ਮੈਂ ਕਿਹਾ ਐਡਾ ਦਰਖਤ ਦੁਨੀਆ ਤੇ ਹੀ ਹੈ ਨਹੀਂ।
ਨਹੀਂ ਹੈਗਾ।
ਪੇੜ ਲਾਇਆ ਵੀ ਇਹ ਪੰਜ ਦਰਖਤ ਅਸੀਂ ਟਰਾਂਸਫਰ ਕਰਨੇ ਆ ਮੇਰੇ ਕੋਲ ਆ ਕੇ।
ਅੱਛਾ
ਮੈਂ ਕਿਹਾ ਵੀ ਕਰ ਸਕਦਾ ਕਰ ਲਾ। ਉਦਣ ਇਹ ਵੀ ਕਹਿੰਦਾ ਸੀ ਵੀ ਇਦੋਂ ਵੱਡੇ ਵੱਡੇ ਅਸੀਂ ਦਰਖਤ ਕੀਤੇ ਆ, ਪਰ ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦਾ ਐਡਾ ਦਰਖਤ ਦੁਨੀਆ ਤੇ ਨਹੀਂ ਅੱਜ ਤਾਈਂ ਦੁਬਾਰੇ ਲੱਗਾ ਹੋਊਗਾ, ਨਾ ਐਡਾ ਹੋਇਆ ਉਹ।
ਬਈ ਤੁਸੀਂ ਚਲੋ, ਮੈਂ ਤੁਹਾਡਾ ਕੋਈ ਆਪਾਂ ਸਵਾਲ ਹੋ ਜਾ ਨਹੀਂ ਕਰਨਾ, ਤੁਸੀਂ ਕੰਮ ਕਰਦੇ ਹੋ, ਤੁਹਾਡਾ ਤਜਰਬਾ ਹੈ। ਐਡਾ ਰੁੱਖ ਕਦੀ ਟਰਾਂਸਪਲਾਂਟ ਕੀਤਾ ਤੁਸੀਂ ਪਹਿਲਾਂ?
ਸਰ, ਮੈਂ ਪਹਿਲਾਂ ਮੈਨੂੰ ਇੰਟਰੋਡਕਸ਼ਨ ਦਾ ਕਰ ਲਓ ਜੀ, ਮੈਂ ਕੌਣ ਆ, ਕਿੱਥੋਂ ਆ।
ਜੀ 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 ਹਾਂਜੀ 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 ਦੱਸੋ ਗੁਰਪ੍ਰੀਤ ਜੀ, ਦੱਸੋ ਦੱਸੋ ਦੱਸੋ
ਸਰ, ਇੱਕ ਮਿੰਟ ਜੀ, ਇੱਕ- ਉਹ ਸਰ ਮੇਰੀ ਅਥਾਰਟੀ ਨਹੀਂ, ਮੈਨੂੰ ਪੁੱਛ ਤਾਂ ਲਓ ਮੈਂ ਕਿੱਥੋਂ ਆ ਜੀ, ਮੇਰੀ ਇੰਟਰੋਡਕਸ਼ਨ ਦਾ ਕਰ ਲਓ ਤੁਸੀਂ ਇੱਕ ਮਿੰਟ।
ਦੱਸੋ ਜੀ ਆਪਣਾ, ਤੁਹਾਡਾ ਨਾਮ ਕੀ ਹੈ ਜੀ?
ਅ, ਮੈਂ ਗੁਰਪ੍ਰੀਤ ਸਿੰਘ ਆ ਤੇ ਅ, ਆਪਣਾ ਹਾਰਟੀਕਲਚਰ ਐਕਸਪਰਟ ਆ।
ਠੀਕ ਹੈ ਜੀ, ਹਾਰਟੀਕਲਚਰ।
ਹਾਂ, ਇਹ ਐਕਚੁਅਲੀ ਐਸਡੀਐਮ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕੰਮ ਹੋ ਰਿਹਾ ਟਰਾਂਸਪਲਾਂਟ ਦਾ, ਟਰਾਂਸਪਲਾਂਟੇਸ਼ਨ।
ਅੱਛਾ, ਹਾਂ,
ਤੇ ਇਹ ਬਹੁਤ ਪੁਰਾਣਾ ਰੁੱਖ ਆ, ਤਾਂ ਕਰਕੇ ਐਨ ਐਚ ਆਈ ਨੇ ਇਹਨੂੰ ਬਿਲਕੁਲ ਹੀ ਕਟਵਾਉਣ ਦੇ ਅ, ਮਤਲਬ ਉਸ ਤੋਂ ਰੀਜ਼ਨ ਲੱਭਿਆ ਵੀ ਇਹਨੂੰ ਬਚਾਇਆ ਜਾ ਸਕੇ, ਕਿਉਂਕਿ ਇਹ ਅਲਾਈਨਮੈਂਟ 'ਚ ਆ ਰਿਹਾ, ਤਾਂ ਇਸ ਕਰਕੇ ਇਹਨੂੰ ਟਰਾਂਸਪਲਾਂਟ ਕਰ ਰਹੇ ਨੇ।
ਤੁਸੀਂ ਹਾਰਟੀਕਲਚਰ ਡਿਪਾਰਟਮੈਂਟ 'ਚੋਂ, ਤੁਹਾਡਾ ਤਜਰਬਾ ਜਾਂ ਤੁਹਾਡੇ ਸੀਨੀਅਰ ਵੀ ਹੋਣਗੇ, ਕਦੀ ਐਡਾ ਰੁੱਖ ਜੇ ਆਪਾਂ ਟਰਾਂਸਪਲਾਂਟ ਕਰਦੇ ਆ, ਉਹ ਹੋ ਜਾਂਦਾ ਪ੍ਰਫੁੱਲਤ ਹੋ ਜਾਂਦਾ ਦੁਬਾਰਾ?
ਸਰ, ਜਿਹੜੇ ਬਰਗਦ ਤੇ ਪਿੱਪਲ ਦੇ ਟਰੀਜ਼ ਹੁੰਦੇ ਆ ਨਾ, ਇਹ ਈਜ਼ੀ ਟੂ ਟਰਾਂਸਪਲਾਂਟ ਹੁੰਦੇ ਆ ਤੇ ਇਹ ਮਤਲਬ ਇਹਨਾਂ ਦੀ ਕੈਟੇਗਰੀ ਹੈ, ਜਲਦੀ ਸਰਵਾਈਵ ਕਰ ਜਾਂਦੇ ਆ ਟਰਾਂਸਪਲਾਂਟ ਕਰਨ ਤੋਂ ਬਾਅਦ। ਮਤਲਬ ਅਲੱਗ-ਅਲੱਗ ਸਪੀਸੀਜ਼ ਹੁੰਦੀ ਹੈ, ਜਿਵੇਂ ਨਿੰਮ, ਜਾਮੁਨ ਹੋ ਗਿਆ, ਉਹ ਨਹੀਂ ਚੱਲਦੇ, ਬਟ ਬਰਗਦ, ਪਿੱਪਲ ਦੇ ਇਹਨਾਂ ਦੇ ਮੋਰ ਦੈਨ ਅੱਸੀ ਪਰਸੈਂਟ ਚਾਂਸਸ ਹੁੰਦੇ ਆ ਸਰਵਾਈਵ ਹੋਣ ਦੇ।
ਇਹ ਮਤਲਬ
ਤੇ ਇਹ ਏਜੰਸੀ ਹੈ ਜਿਹੜੀ, ਇਹ ਐਕਚੁਅਲੀ ਐਨ ਐਚ ਆਈ ਨੇ ਉਹਦੇ ਲਈ ਸਪੈਸ਼ਲ ਟਰਾਂਸਪਲਾਂਟ ਲਈ ਹਾਇਰ ਕੀਤੀ ਆ, ਤਾਂ ਕਰਕੇ ਇਹਨਾਂ ਨੂੰ ਟਰਾਂਸਪਲਾਂਟ ਕੀਤਾ ਜਾ ਰਿਹਾ ਟਰੀਜ਼ ਨੂੰ।
ਮੈਂ ਉਹੀ ਪੁੱਛ ਰਿਹਾ ਵੀ ਜਿਵੇਂ ਇਹਨਾਂ ਦਾ ਵੀ ਤਜਰਬਾ ਹੈ, ਚਲੋ ਇਹ ਕੰਪਨੀ ਦਾ ਤਜਰਬਾ, ਸ਼ੋਰਟੀ ਹੈ ਵੀ ਇਹ ਰੁੱਖ ਦੁਬਾਰਾ ਪ੍ਰਫੁੱਲਤ ਹੋਊਗਾ?
ਸਰ, ਸ਼ੋਰਟੀ ਹੈ, ਕਿਉਂਕਿ ਇਹ ਪ੍ਰੋਪਰ ਪ੍ਰੋਸੀਜਰ ਫੋਲੋ ਅਪ ਕਰ ਰਹੇ ਨੇ। ਰੂਟ ਹਾਰਮੋਨਸ ਤੁਸੀਂ ਦੇਖਿਆ ਵੀ ਹੋਣਾ, ਰੂਟ ਹਾਰਮੋਨਸ ਦੇ ਰਹੇ ਨੇ, ਪ੍ਰੋਪਰ ਫੰਗੀਸਾਈਡ ਅਪਲਾਈ ਹੋ ਰਿਹਾ, ਤੇ ਜੋ ਵੀ ਇਹਨਾਂ ਦਾ ਪ੍ਰੋਸੀਜਰ ਆ ਇਹ ਮੇਨਟੇਨ ਕਰਨਗੇ ਤਿੰਨ ਚਾਰ ਮਹੀਨੇ, ਮਾਰਚ ਤੱਕ ਤਾਂ ਹੋਪਫੁਲੀ ਇਹਦੀ ਸਪਰਾਊਟਿੰਗ ਆ ਜਾਊਗੀ।
ਤੇ ਜੇ ਨਾ ਹੋਇਆ ਤਾਂ ਗੁਰਪ੍ਰੀਤ ਸਿੰਘ ਨੂੰ ਫੜ ਲਈਏ ਫਿਰ ਅਸੀਂ ਸਾਲ ਬਾਅਦ ਆ ਕੇ।
ਸਰ, ਐਸਡੀਐਮ ਸਾਹਿਬ ਨਾਲ ਗੱਲ ਕਰੇ ਜੀ।
ਹਾਂਜੀ, ਆਪਾਂ ਤਾਂ ਡਿਊਟੀ ਕਰ ਰਹੇ ਹਾਂ ਜੀ। ਬਿਲਕੁਲ।
ਐਡਾ ਰੁੱਖ ਵੱਢਣਾ ਇੱਕ ਆਪਣੇ ਆਪ 'ਚ ਹੀ ਮੈਨੂੰ ਲੱਗਦਾ ਨਹੀਂ ਹੁੰਦਾ, ਨਹੀਂ ਦਿਲ ਨਹੀਂ ਦੁਖਦਾ?
ਬਿਲਕੁਲ ਹੁੰਦਾ ਜੀ, ਦਿਲ ਤਾਂ ਦੁਖਦਾ, ਬਟ ਰੂਲਸ ਨੇ ਸਰ, ਕੀ ਕਰੀਏ, ਸਾਰੇ ਡਿਊਟੀ ਕਰ ਰਹੇ ਨੇ ਆਪਣੀ।
ਸੜਕ ਇੱਧਰ ਉੱਧਰ ਨਹੀਂ ਸੀ ਕਰ ਸਕਦੇ?
ਸਰ, ਮੈਂ ਐਕਚੁਅਲੀ ਇਸ 'ਚ ਕੁਛ ਨਹੀਂ ਜਵਾਬ ਦੇ ਸਕਦਾ ਕਿਉਂਕਿ ਮੈਂ ਹੈਗਾ ਪਲਾਂਟੇਸ਼ਨ ਰਿਲੇਟਡ। ਹਾਂਜੀ, ਮੈਂ ਲੈਂਡ ਐਕੁਜੀਸ਼ਨ, ਮੈਨੂੰ ਇਹਦੀ ਨੌਲੇਜ ਨਹੀਂ ਹੈਗੀ ਸਰ।
ਇਸ ਤੋਂ ਪਹਿਲਾਂ ਕੋਈ ਏਡਾ ਵੱਡਾ ਰੁੱਖ ਤੁਸੀਂ ਪਲਾਂਟ ਕੀਤਾ ਦੁਬਾਰਾ?
ਸਰ, ਪੰਜਾਬ 'ਚ ਟਰਾਂਸਪਲਾਂਟੇਸ਼ਨ ਦੀ ਨਵੀਂ ਟੈਕਨੀਕ ਆਈ ਆ, ਇਹ ਸਿਰਫ ਚੰਡੀਗੜ੍ਹ ਕੁਛ ਹੀ ਟਰੀਜ਼ ਟਰਾਂਸਪਲਾਂਟ ਹੋਏ ਸੀ ਤੇ ਪ- ਹਾਂ, ਇੱਡਾ ਵੱਡਾ ਨਹੀਂ। ਇਹ ਏਜੰਸੀ ਨੇ all over India more than ਸੱਤ ਮੀਟਰ ਪਹਿਲਾਂ ਕੀਤੇ ਹੋਏ ਟਰਾਂਸਪਲਾਂਟ, ਇਹਨਾਂ ਦੀ ਪ੍ਰੋਫਾਈਲ ਵੀ ਚੈੱਕ ਹੋਈ ਹੈ ਪਹਿਲਾਂ। ਤੇ ਪੰਜਾਬ 'ਚ ਇਹ ਨਵੀਂ ਟੈਕਨੀਕ ਆ, ਬਲਕਿ ਇਹ ਸਿਰਫ ਇਹ ਰੋਡ ਨਹੀਂ, ਹੋਰ ਵੀ ਜਦੋਂ ਆਪਾਂ ਕੰਸਟਰਕਸ਼ਨ ਕਰਦੇ ਆ ਜਿੱਥੇ ਡੈਮੇਜ ਹੁੰਦੇ ਆ ਟਰੀਜ਼, ਤਾਂ ਜੇ ਆਪਾਂ ਇਹ ਕੋਈ ਨਵੀਂ ਟੈਕਨੀਕ ਸ਼ੁਰੂ ਕਰਦੇ ਆ ਤਾਂ ਮੇਬੀ ਉਹ ਜੇ ਸਹੀ ਹੁੰਦੀ ਆ ਤਾਂ ਅੱਗੇ ਵੀ ਟਰੀਜ਼ ਬਚਾਏ ਜਾ ਸਕਦੇ ਆ ਕੱਟਣ ਨਾਲੋਂ। ਹੁਣ
ਐਡਾ ਟਰਾਂਸਪਲਾਂਟ ਨਹੀਂ ਹੋਇਆ, ਮਤਲਬ ਜੇ ਸੱਤ ਮੀਟਰ ਦਾ ਕੀਤਾ, ਦਸ ਦਾ ਨਹੀਂ ਹੋਇਆ, ਇਹ ਕਹਿੰਦੇ ਦਸ ਮੀਟਰ ਹੈ।
ਸਰ ਦੇਖੋ, ਆਪਾਂ ਜੇ ਦੇਖੀਏ ਜੇ ਏਜੰਸੀ ਆ ਕਹਿ ਰਹੀ ਆ ਤਾਂ ਵੀ ਸਾਡਾ ਅੱਸੀ ਟੂ ਨੱਬੇ ਪਰਸੈਂਟ ਸਰਵਾਈਵਲ ਆ, ਤਾਂ ਆਪਾਂ ਨੂੰ ਕਰਨਾ ਤਾਂ ਚਾਹੀਦਾ ਟਰਸਟ ਉਹਨਾਂ ਦੇ। ਹਾਂਜੀ।
ਪਰ ਮੈਂ ਤਾਂ ਫਿਰ ਵੀ ਬਾਬੇ ਅੱਗੇ ਇਹੀ ਹੱਥ ਜੋੜਦਾ ਵੀ ਬਾਬਾ, ਇਹ ਜਿਹੜੇ ਅਫਸਰਾਂ ਨੇ ਵੱਡਿਆਂ ਨੇ ਇਹਨਾਂ ਤੋਂ ਕਿਰਾਇਆ ਛੂਟਿਆ ਅਫਸਰਾਂ ਤੋਂ, ਉਹਨਾਂ ਦਾ ਕੱਖ ਨਾ ਰਵੇ। ਮੈਂ ਦੀ ਤੇ ਇਹੀ ਦਵਾ ਲੱਗੂਗੀ। ਸਾਡੇ ਬਜ਼ੁਰਗਾਂ ਨਾਲੋਂ ਵੀ ਵਾਧੂ ਸੀ ਸਾਨੂੰ ਇਹ, ਸਾਡੇ ਬਜ਼ੁਰਗਾਂ ਨਾਲੋਂ ਵੀ ਵਾਧੂ ਸੀ ਸਾਨੂੰ ਇਹ।
ਬਾਅਦ ਐਂ ਲੱਗਿਆ ਵੀ ਚਲੋ ਠੀਕ ਆ, ਬਾਪ ਦਾਦੇ ਤਾਂ ਚਲੇ ਗਏ, ਪਰ ਜਦੋਂ ਅੱਜ ਆਹ ਰੁੱਖ ਚੱਲਿਆ, ਅੱਜ ਤਾਂ ਮੈਨੂੰ ਲੱਗਦਾ ਵੀ ਉਹ ਟਾਈਮ ਬਹੁਤ ਮਾੜਾ।
ਬਸ ਹਾਂਜੀ। ਦੇਖੋ ਜੀ, ਜੋ ਪ੍ਰਸ਼ਾਸਨ ਨੇ ਧੱਕਾ ਬਹੁਤ ਕੀਤਾ ਤੇ ਮੈਂ ਤਾਂ ਰੋਣ ਵੀ ਨਿਕਲਦਾ।
ਦੇਖ ਰਿਹਾ ਵੀ ਅੱਖਾਂ 'ਚ ਅੱਥਰੂ ਆ ਗਏ ਤੁਹਾਡੇ।
ਹਾਂਜੀ, ਚਲੋ ਵੱਢਣ ਨਹੀਂ ਮੈਂ ਦਿੱਤਾ, ਪੱਟਣ ਨਹੀਂ ਦਿੱਤਾ, ਤੇ ਫਿਰ ਮੈਨੂੰ ਇਸ ਪਾਸੇ ਨੂੰ ਹੋ ਗਿਆ ਜੀ ਅਸੀਂ ਟਰਾਂਸਫਰ ਕਰਨਾ। ਮੈਂ ਕਿਹਾ ਚਲੋ ਕਰ ਲਓ ਭਰਾਵਾ, ਫਿਰ ਮੈਂ ਹੋਰ ਕੀ ਕਰਨਾ ਸੀ। ਚਲੋ ਪਰ ਕੀਤਾ ਧੱਕਾ ਆ, ਪਰ ਜਿੱਦਾਂ ਨਹੀਂ ਨਾ ਜੜ੍ਹਾਂ ਪੱਟੀਆਂ ਨਾ ਰਹਿਣਾ ਇਹਨਾਂ ਦਾ ਵੀ ਕੱਖ। ਮੇਰੀ ਬਦਦੁਆ ਲੱਗਣੀ ਇਹਨਾਂ ਨੂੰ।
ਕਹਿਣਾ ਮੈਂ ਉਦੋਂ ਉੱਥੇ ਸੀਗਾ ਤੇ ਜਦੋਂ ਡਿੱਗਾ ਮੇਰਾ ਤੇ ਆਪ ਦਾ, ਚਲੋ ਖੈਰ ਇਹ ਮੇਰਾ ਨਾ ਜ਼ਮੀਨ ਆ ਮੇਰਾ ਰੁੱਖ, ਪਰ ਮੇਰੇ ਇੱਕ ਦੀ ਆਪ ਦੇ ਅੱਗੋਂ ਅੰਦਰੋਂ ਭੁੱਬ ਜੀ ਨਿਕਲ ਗਈ।
ਮੈਂ ਦੱਸਿਆ ਵੀ
ਢਾਈ ਸੌ ਸਾਲ ਪੁਰਾਣੇ ਰੁੱਖ ਨੂੰ ਪ੍ਰਸ਼ਾਸਨ ਨੇ ਹੁਣ ਕੱਟ ਦਿੱਤਾ ਹੈ। ਬਹੁਤ ਸਾਰੀ ਜਦੋਜਹਿਦ ਬਲਬੀਰ ਸਿੰਘ ਸਹਿਮ ਹੋਣਾ ਨੇ ਕੀਤੀ ਸੀ ਕਿ ਸੜਕ ਨੂੰ ਥੋੜਾ ਜਿਹਾ ਆਸੇ-ਪਾਸੇ ਕਰ ਲਓ ਤੇ ਇਸ ਰੁੱਖ ਨੂੰ ਬਚਾਇਆ ਜਾ ਸਕੇ, ਪਰ ਇਸ ਰੁੱਖ ਨੂੰ ਪ੍ਰਸ਼ਾਸਨ ਨੇ ਵੱਢਣਾ ਹੀ ਪਹਿਲ ਸਮਝੀ ਹੈ। ਬੜੇ ਦਿਨਾਂ ਤੋਂ ਲੱਗੇ ਹੋਏ ਸੀ, ਪਹਿਲਾਂ ਰੁੱਖ ਨੂੰ ਉੱਤੋਂ ਛਾਂਕਿਆ ਅਤੇ ਅੱਜ ਜੜ੍ਹਾਂ ਤੋਂ ਪੁੱਟ ਦਿੱਤਾ ਗਿਆ ਹੈ। ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਨੂੰ ਦੁਬਾਰਾ ਤੋਂ ਟਰਾਂਸਪਲਾਂਟ ਕਰਕੇ ਲਗਾ ਦੇਵਾਂਗੇ ਤੇ ਉਸ ਤੋਂ ਬਾਅਦ ਇਹ ਰੁੱਖ ਦੁਬਾਰਾ ਹੋ ਜਾਊਗਾ, ਪਰ ਫਿਲਹਾਲ ਦੀ ਘੜੀ ਜਿਹੜਾ ਵਾ ਦੋ ਢਾਈ ਸੌ ਸਾਲ ਪੁਰਾਣਾ ਜਿਹੜਾ ਰੁੱਖ ਹੈ ਉਹ ਵੱਢ ਦਿੱਤਾ ਗਿਆ ਹੈ। ਬਲਬੀਰ ਸਿੰਘ ਸਹਿਮ ਹੋਣੀ ਮੇਰੇ ਨਾਲ ਨੇ, ਪਿੰਡ ਦੇ ਸਰਪੰਚ ਵੀ ਨੇ। ਉਹਨਾਂ ਦੀ ਜਗ੍ਹਾ ਦੇ ਉੱਪਰ ਹੀ ਇਹ ਜਿਹੜਾ ਰੁੱਖ ਲੱਗਾ ਹੋਇਆ ਸੀ, ਇਹਨਾਂ ਦੇ ਪੁਰਖਿਆਂ ਦੇ ਵੱਲੋਂ ਲਾਇਆ ਗਿਆ ਸੀ ਤੇ ਇਹਨਾਂ ਦੇ ਵੱਲੋਂ ਬਹੁਤ ਜਦੋਜਹਿਦ ਵੀ ਕੀਤੀ ਗਈ ਕਿ ਇਸ ਰੁੱਖ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ, ਪਰ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਪੂਰੇ ਜ਼ੋਰ ਦੇ ਨਾਲ ਆ ਕੇ ਪ੍ਰਸ਼ਾਸਨ ਨੇ ਇਸ ਰੁੱਖ ਨੂੰ ਵੱਢ ਦਿੱਤਾ। ਹਾਲਾਂਕਿ ਦਾਅਵਾ ਤੇ ਇਹ ਵੀ ਕੀਤਾ ਜਾ ਰਿਹਾ ਕਿ ਟਰਾਂਸਪਲਾਂਟ ਇਸ ਨੂੰ ਕਰ ਦਿੱਤਾ ਜਾਊਗਾ। ਬਲਬੀਰ ਜੀ, ਜਦੋਂ ਇਹਦੇ ਉੱਤੇ ਆਰੀ ਚੱਲੀ ਤਾਂ ਲੱਗਿਆ ਕਿ ਆਪਣੀ ਹਿੱਕ ਤੇ ਚੱਲੀ ਆਰੀ?
ਹਾਂਜੀ ਹਾਂਜੀ।
ਹਾਂ,
ਦੇਖੋ ਜੀ, ਜੋ ਪ੍ਰਸ਼ਾਸਨ ਨੇ ਧੱਕਾ ਬਹੁਤ ਕੀਤਾ ਤੇ ਮੇਰਾ ਤਾਂ ਰੋਣ ਵੀ ਨਿਕਲਦਾ।
ਹੂੰ ਮੈਂ ਹੁਣ ਵੀ ਦੇਖ ਰਿਹਾ ਵੀ ਅੱਖਾਂ 'ਚ ਅੱਥਰੂ ਆ ਗਏ ਤੁਹਾਡੇ।
ਹਾਂਜੀ, ਤੇ ਜਿਹੜਾ ਇਹ ਪ੍ਰਸ਼ਾਸਨ ਹੁਣ ਪੱਟ ਕੇ ਤੇ ਐਵੇਂ ਭਰੋਸਾ ਹੀ ਦਿੱਤਾ ਵੀ ਦੂਜੀ ਜਗ੍ਹਾ ਲਾ ਦਾਂਗੇ, ਪਰ ਇਹਦੀ ਮੈਨੂੰ ਕੋਈ ਉਮੀਦ ਤਾਂ ਹੈ ਨਹੀਂ ਗੀ। ਤੇ ਚਲੋ ਪ੍ਰਸ਼ਾਸਨ ਨੇ ਬਹੁਤ ਧੱਕਾ, ਤਿੰਨ ਸੌ ਸਾਲ ਪੁਰਾਣਾ ਦਰਖਤ ਜਿਹੜਾ ਪੱਟਿਆ ਨਾ, ਤੇ ਬਹੁਤ ਧੱਕਾ ਕੀਤਾ ਮੇਰੇ ਨਾਲ। ਹਾਂਜੀ।
ਅਖੀਰ ਦੇ ਵਿੱਚ ਆ ਕੇ ਕੋਈ ਵਾਹ ਪੇਸ਼ ਚੱਲੀ ਨਹੀਂ। ਖੈਰ ਪਹਿਲਾਂ ਵੀਡੀਓ ਵੀ ਚੱਲੀਆਂ, ਪੱਤਰਕਾਰ ਵੀ ਬਹੁਤ ਆਏ ਤੁਹਾਡੇ ਕੋਲ, ਤੁਹਾਡੇ ਲੋਕ।
ਨਹੀਂ, ਫਿਰ ਪ੍ਰਸ਼ਾਸਨ ਪੁਲਿਸ ਵਾਲਾ ਐਸਐਚਓ ਆ ਕੇ ਕੋਲ ਮੌਕੇ ਤੇ ਨਕੋਦਰ ਦਾ ਵਢਾ ਕੇ ਗਿਆ ਜੀ, ਮੌਕੇ ਤੇ ਖੜਾ ਹੋ ਕੇ ਕਟਾ ਕੇ ਗਿਆ ਜੀ।
ਅੱਛਾ, ਉਦੋਂ ਤੁਸੀਂ ਮੈਨੂੰ ਵੀਡੀਓ ਵੀ ਭੇਜੀਆਂ ਸੀ, ਉਹ ਖੜੇ ਸੀਗੇ ਆਪ, ਉਹਨਾਂ ਚਿਰ ਖੜੇ ਰਹੇ ਜਿੰਨਾ ਚਿਰ
ਹਾਂਜੀ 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 ਵਢਾ ਕੇ ਗਿਆ ਜੀ, ਐਨ ਕੋਲ ਖੜੋ ਕੇ ਵਢਾ ਕੇ ਗਿਆ ਜੀ।
ਹੂੰ
ਹਾਂਜੀ।
ਕਿਤੇ ਅਪੀਲ ਦਲੀਲ ਚੱਲੀ ਨਹੀਂ ਫਿਰ?
ਨਹੀਂ ਨਹੀਂ ਨਹੀਂ, ਕੁਛ ਨਹੀਂ ਚੱਲਿਆ ਜੀ, ਸਰ ਫਿਰ ਤੇ ਬੇਸਨ ਦਵਾਈਆਂ ਆ ਬਸ, ਕੋਈ ਨਹੀਂ, ਸਭ ਪ੍ਰਸ਼ਾਸਨ ਦਾ ਧੱਕਾ ਚੱਲਿਆ। ਦੇਖੋ ਐਡਾ ਵੱਡਾ ਦਰਖਤ, ਇਹਦੀਆਂ ਜੜ੍ਹਾਂ ਦਿਖਾ ਲਓ, ਆ ਮਸ਼ੀਨਾਂ ਚੱਲਦੀਆਂ, ਐਡਾ ਦਰਖਤ ਆ, ਇਹ ਕਿੱਦਾਂ ਹਰਾ ਹੋ ਜਾਊਗਾ ਮੈਨੂੰ ਤਾਂ ਸਮਝ ਨਹੀਂ। ਪਹਿਲੋਂ ਆਪ ਹੀ ਦੇਖ ਲੈਣ ਵੀ ਐਡਾ ਦਰਖਤ ਪੱਟਣ ਲੱਗੇ ਆ, ਕੀ ਕੋਈ ਮਾੜਾ ਮੋਟਾ ਸੋਚਣਾ ਚਾਹੀਦਾ ਇਹਨਾਂ ਨੂੰ।
ਹੂੰ ਇਹ ਤਾਂ ਮੈਂ ਗੱਲ ਕਰ ਰਿਹਾ ਸੀ ਜਿਹੜਾ ਬਾਈ ਹੁਣੀ ਮਸ਼ੀਨ ਦਾ ਜਿਹਦੇ ਕੋਲ ਠੇਕਾ ਵਾ, ਉਹ ਕਹਿੰਦਾ ਵੀ ਅਸੀਂ ਇਸ ਤੋਂ ਛੋਟਾ ਤੇ ਲਾਇਆ, ਖੈਰ ਇਹ ਸਭ ਤੋਂ ਵੱਡਾ, ਜਿਵੇਂ ਇਹ ਦਸ ਮੀਟਰ ਦਾ ਮੰਨ ਲਓ, ਸੱਤ ਸੱਤ ਵਾਲੇ ਤਾਂ ਕਹਿੰਦੇ ਲਾਏ ਆ।
ਹਾਂਜੀ ਹਾਂਜੀ। ਇਹ ਹੋਣੀ ਇਹ ਹੋਣੀ ਕਹਿਣ ਲੱਗੇ ਆ ਨਾ, ਇਹ ਵੱਡਾ ਆ, ਇਹ ਪਹਿਲੋਂ ਬਹੁਤ ਸ਼ਾਦੀਆਂ ਦਿੰਦੇ ਸੀ ਵੀ ਅਸੀਂ ਬਹੁਤ ਦਰਖਤ ਲਾਏ ਆ, ਅਸੀਂ ਡੇਢ ਸੌ ਦਰਖਤ ਲਾਇਆ, ਇਹ ਦੂ ਵੱਡੇ ਵੱਡੇ ਲਾਏ ਆ।
ਹਾਂ
ਹੋਣੀ ਕਹਿੰਦੇ ਆ ਨਾ ਵੱਡਾ, ਪਹਿਲੋਂ ਇਹ ਕਹਿੰਦੇ ਸੀ ਕੋਈ ਨਹੀਂ, ਅਸੀਂ ਤਾਂ ਦੋ ਸੌ ਦਰਖਤ ਲਾਤਾ, ਅਸੀਂ ਫਲਾਨਾ ਲਾਤਾ, ਅਸੀਂ ਧਮਕੜਾ ਲਾਤਾ। ਤੇ ਦੂਜਾ ਇਹਨਾਂ ਕੋਲ ਕੋਈ ਜਲਗਾ ਜੰਗਲਾਤ ਮਹਿਕਮੇ ਦੀ ਕੋਈ ਮਨਜ਼ੂਰੀ ਵੀ ਹੈ ਨਹੀਂ ਸੀ।
ਹੂੰ
ਉਹ ਤਾਂ ਚਲੋ ਇਹਨਾਂ ਨੇ ਟਰਾਂਸਫਰ ਹੁਣ ਕਰਨੇ ਆ, ਧੱਕਾ ਧੱਕਾ ਕੀਤਾ, ਜਾਣੀ ਕਿ ਕਹਿਣ ਦਾ ਮਤਲਬ ਪ੍ਰਸ਼ਾਸਨ ਨੇ ਧੱਕਾ ਕੀਤਾ।
ਉਹ ਦੱਸ ਰਹੇ ਵੀ ਬਾਈ ਹੁਣੀ ਵੀ ਚਾਰ ਰੁੱਖ ਜਿਵੇਂ ਉਹ ਤੁਹਾਡੀ ਜ਼ਮੀਨ ਤੇ ਟਰਾਂਸਪਲਾਂਟ ਕਰਤੇ ਆ, ਇਹ ਟਰਾਂਸਪਲਾਂਟ ਹੋ ਜਾਊਗਾ ਤੁਹਾਨੂੰ ਲੱਗਦਾ ਵੀ ਏਡਾ ਵੱਡਾ ਰੁੱਖ ਚੱਲ ਪੂ ਦੁਬਾਰਾ?
ਹਾਂਜੀ। ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਨਹੀਂ ਚੱਲਣਾ, ਪਰ ਇਹ ਕਹਿੰਦੇ ਆ ਮਹਿਕਮੇ ਵਾਲੇ ਵੀ ਅਸੀਂ ਲਾਏ ਆ, ਬਾਕੀ ਇਹਨਾਂ ਨੂੰ ਪਤਾ ਹੋਊ ਵੀ ਚੱਲੂ ਨਾ ਚੱਲੂ, ਇਹ ਤਾਂ ਮੈਂ ਹੁਣ ਕਹਿ ਨਹੀਂ ਸਕਦਾ ਜੀ।
ਹੂੰ
ਮੈਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਲਾਉਣ ਨੂੰ।
ਅੱਛਾ, ਉਹ ਵੀ ਜਗ੍ਹਾ ਤੁਹਾਡੀ ਸੀ, ਮੈਂ ਦੇਖਿਆ ਪਿਛਲੀ ਵਾਰੀ ਝੋਨਾ ਉੱਥੇ ਲੱਗਾ ਸੀਗਾ, ਉਹ ਵੀ ਜਗ੍ਹਾ ਤੇ ਉਹ ਹੁਣ ਜਗ੍ਹਾ ਉਹ ਫਿਰ ਰੁੱਖਾਂ ਦੀ ਛੱਡਤੀ ਫਿਰ।
ਹਾਂਜੀ ਹਾਂਜੀ, ਉਹ ਵੀ ਉਹ ਵੀ ਮੇਰੀ ਉਹ ਵੀ ਮੇਰੀ ਸੀਗੀ। ਹਾਂਜੀ, ਉਹ ਮੈਂ ਸੁੱਕਾਂ ਵਾਲੀ ਛੱਡਤੀ, ਬਾਕੀ ਆ ਬਾਬੇ ਦੀ ਜਗ੍ਹਾ ਆ, ਮੈਂ ਕਿਹਾ ਉਹ ਵੀ ਉੱਥੇ ਬਣਾ ਦਾਂਗੇ।
ਅੱਛਾ,
ਚਲੋ ਜੀ, ਬਸ ਇਹ ਇਹ ਵੀ ਹਾਂਜੀ, ਇਹ ਵੀ ਉੱਥੇ ਹੀ ਬਣਾ ਦੇਣੀ ਆ ਜੀ।
ਆ ਵੀ ਜਿਵੇਂ ਬਾਬੇ ਦੀ ਜਗ੍ਹਾ ਇਹ ਵੀ ਵਿੱਚ ਆ ਗਈ, ਇਹ ਵੀ ਫਿਰ ਆਪਣੀ ਜਗ੍ਹਾ 'ਚ ਹੀ ਬਣਾ ਦਿਓਗੇ? ਉੱਥੇ ਬਣਾ ਦਿਓਗੇ।
ਹਾਂਜੀ ਹਾਂਜੀ
ਹੂੰ ਤੇ ਜਦੋਂ ਆਖਰੀ ਵਾਰੀ ਤੁਹਾਡੇ ਕੋਲ ਆ ਗਏ, ਜਿਵੇਂ ਮੰਨ ਲਓ ਪ੍ਰਸ਼ਾਸਨ ਆ ਹੀ ਗਿਆ, ਉਹ ਤੋਂ ਪਹਿਲਾਂ ਕੋਈ ਗੱਲਾਂ ਬਾਤਾਂ ਹੋਈਆਂ ਕਿ ਜਾਂ ਫਿਰ?
ਹਾਂਜੀ। ਕੁਛ ਨਹੀਂ, ਪ੍ਰਸ਼ਾਸਨ ਦਾ ਬਸ ਇਹੀ ਹਾਲ ਸੀ ਵੀ ਇਹਨੂੰ ਵੱਢਣਾ।
ਹੂੰ
ਚਲੋ ਵੱਢਣ ਨਹੀਂ ਮੈਂ ਦਿੱਤਾ, ਪੱਟਣ ਨਹੀਂ ਦਿੱਤਾ, ਤੇ ਫਿਰ ਇਹਨੂੰ ਇਸ ਪਾਸੇ ਨੂੰ ਹੋ ਗਿਆ ਜੀ ਅਸੀਂ ਟਰਾਂਸਫਰ ਕਰਨਾ। ਮੈਂ ਕਿਹਾ ਚਲੋ ਕਰ ਲਓ ਭਰਾਵਾ, ਫਿਰ ਮੈਂ ਹੋਰ ਕੀ ਕਰਨਾ ਸੀ। ਚਲੋ ਫਿਰ ਕੀਤਾ ਧੱਕਾ ਆ, ਪਰ ਜਿੱਦਾਂ ਨਹੀਂ ਇਹਨਾਂ ਜੜ੍ਹਾਂ ਪੱਟੀਆਂ ਨਾ, ਰਹਿਣਾ ਇਹਨਾਂ ਦਾ ਵੀ ਕੱਖ ਨਹੀਂ।
ਹੂੰ
ਇਹ ਮੈਂ ਮੇਰੀ ਬਦਦੁਆ ਲੱਗਣੀ ਇਹਨਾਂ ਨੂੰ।
ਹੂੰ ਆ ਜਦੋਂ ਡਿੱਗਿਆ ਨਾ ਮੈਂ ਉਦੋਂ ਉੱਥੇ ਸੀਗਾ, ਤੇ ਜਦੋਂ ਡਿੱਗਾ ਮੇਰਾ ਤੇ ਆਪ ਦਾ, ਚਲੋ ਖੈਰ ਇਹ ਮੇਰਾ ਨਾ ਜ਼ਮੀਨ ਆ ਮੇਰਾ ਰੁੱਖ, ਪਰ ਮੇਰੇ ਇੱਕ ਦੀ ਆਪ ਦੇ ਅੱਗੋਂ ਅੰਦਰੋਂ ਭੁੱਬ ਜੀ ਨਿਕਲ ਗਈ।
ਹਾਂ, ਮੈਂ ਦੱਸਿਆ ਵੀ ਜਿੰਨੇ ਅਫਸਰ ਆ, ਜਿੰਨੇ ਇੱਥੇ ਕਰਮਚਾਰੀ ਜਿੰਨੇ ਵੀ ਆਏ ਆ, ਜਿੰਨਿਆਂ ਨੇ ਇਹਨੂੰ ਪੱਟਿਆ, ਇਹਨਾਂ ਦਾ ਰਹਿਣਾ ਕੱਖ ਨਹੀਂ। ਇਹ ਸੋਚਣਗੇ ਇੱਥੇ ਮੇਰੇ ਕੋਲ ਆ ਕੇ ਗੋਡੇ ਰਗੜਨਗੇ।
ਹੂੰ ਇੱਥੇ ਕਿੰਨੇ ਪੰਛੀ ਰਹਿੰਦੇ ਸੀਗੇ, ਕਿੰਨੇ।
ਹਾਂ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਪੰਛੀ ਜਾਨਵਰਾਂ ਦਾ ਸਰਾਪ ਕਿੰਨਾ, ਬੱਚਾ ਹਜ਼ਾਰਾਂ ਹੀ ਬੱਚਾ ਮਰਿਆ ਇੱਥੇ।
ਹੂੰ ਇਹ ਫਿਰ ਲਾਗੇ ਲਾਗੇ ਦੇ ਰੁੱਖ ਸੀਗੇ, ਜਿਵੇਂ ਅ, ਹੈਗੇ ਸੀਗੇ ਲਾਗੇ ਲਾਗੇ, ਉਹ ਵੀ
ਹੂੰ। ਸਭ ਉਹ ਪੰਜ ਤੇ ਨਾਲ ਟਰਾਂਸਪੋਰਟ ਕਰਤੇ ਆ, ਬਾਕੀ ਫਿਰ ਹੁਣ ਵੱਢਤੇ ਆ।
ਹੂੰ ਬਾਕੀ ਵੱਢ ਦਿੱਤੇ।
ਤੇ ਹੂੰ
ਅੱਛਾ, ਇੱਥੇ ਠੇਕੇਦਾਰ ਬਾਈ ਹੁਣੀ ਉਹ ਸੀਗੇ, ਆਪਾਂ ਉਹਨਾਂ ਨਾਲ ਵੀ ਕਰ ਲੈਂਦੇ। ਬਾਈ ਬਾਈ ਜੀ ਆਇਓ ਇੱਕ ਮਿੰਟ, ਆਪਾਂ ਗੱਲਬਾਤ ਕਰਦੇ ਹਾਂ। ਚਲੋ ਤੁਹਾਡਾ ਤਾਂ ਤਜਰਬਾ, ਇੱਕ ਦੋ ਮਿੰਟ ਲੈਣੇ ਤੁਹਾਡੇ, ਜ਼ਿਆਦਾ ਨਹੀਂ ਲੈਣੇ ਆਪਾਂ। ਅਹ, ਇਸ ਤੋਂ ਪਹਿਲਾਂ ਕਦੀ इतना बड़ा रुख आपने किया ट्रांसप्लांट इससे पहले?
तो सेवन मीटर्स तक किया था, अप टू सेवन मीटर्स ऐसा। ये तो बड़े पेड़ है, टेन मीटर्स का पेड़ है।
ये टेन मीटर का होगा।
हम्म,
आप तो पैन इंडिया काम करते हैं, तो इससे बड़ा कभी आपने पेड़ देखा या काटा है?
हाँ, pan India, all over India में। इससे बड़ा तो कुछ बचाया था, वो जो काटा नहीं है, सेवन मीटर्स तक जो वहाँ का पोजीशन देख के किया था बस।
तो जैसे ये काट दिया आपने, अगर इसको ट्रांसप्लांट आप कर कह रहे हैं कि कर देना, तो आपको लगता है कि ये हो जाएगा दोबारा?
हो जाने के लिए ट्राई करते, कोशिश कर रहे हैं, इसका तो होना चाहिए बस। इसको बाद में जो उसका क्या होगा पता नहीं है, वो तो जो होगा मैक्सिमम तो होगा, हंड्रेड परसेंट तो सर्वाइवल होने का ही है, ट्राई कर रहे हैं।
वैसे ये आपके आप अपनी तरफ से कर रहे हैं, होगा नहीं होगा ये बात की बात है, मतलब हंड्रेड परसेंट श्योर की।
श्योर, जो इसका एफर्ट करके जो कर रहे हैं इसको बचाने के लिए, ये पेड़ सबसे बड़ा पेड़ है, इसको पुराना पेड़ है, इसलिए मैक्सिमम ट्राई कर रहे हैं इसको बचाने के लिए।
तो इसका ये अ, खड्डा इतना ही खोदना पड़ेगा या इससे भी गहरा खोदोगे आप उधर?
ਇਤਨਾ ਹੀ ਇਤਨਾ ਹੀ ਹੋ ਜਾਏਗਾ।
इससे गहरा जो रूट बॉल के हिसाब से देखना पड़ेगा, जो इतना रूट रूट बॉल है ना उसको जो इतना ही करेगा।
ਵੱਡਾ ਪੱਟਣਗੇ, ਵੱਡਾ ਤਾਂ ਫਿਰ ਵੱਡਾ।
ठीक है, तो अगर ऐसे नहीं हो सकता था कि थोड़ी सी सड़क इधर उधर हो जाती तो रोक बच बच जाता या सेंटर में से ये बचा जाते?
ये हम इसके बारे में तो कुछ I don't know.
अच्छा, ये सिर्फ आपका सड़क खाली
ਹਾਂ ਹਾਂ ਜਿਹੜਾ ਪੱਟਿਆ
जो ओनली हमारा जो ट्री ट्रांसप्लांटेशन का काम है, जो ट्री ट्रांसप्लांटेशन करके बचाना पेड़ों को, सर्वाइवल करके देना बस।
करवाने का? अच्छा, ਠੀਕ ਹੈ, ਠੀਕ ਹੈ।
हाँ जी।
ਤਾਂ ਇਹ ਬਲਵੀਰ ਜੀ ਕਹਿੰਦੇ ਵੀ ਏਡਾ ਰੁੱਖ ਅਸੀਂ ਕਦੀ ਵੇਖਿਆ ਨਹੀਂ, ਜੇ ਕਿਤੇ ਵੇਖੇ ਸੀ ਤੇ ਉਹ ਬਚਾ ਲਏ ਸੀਗੇ।
ਬਚਾ ਲਿਆ ਸੀ ਆ ਪੱਗ ਵਾਲਿਆ, ਉਰੇ ਆ ਬਈ ਇੱਧਰ ਜਰਾ। ਇਹ ਕਹਿੰਦਾ ਮੈਂ ਬਹੁਤ ਦਰਖਤ ਲਵਾਏ ਆ, ਇਹ ਇਹਦਾ ਸਾਰਾ ਪਵਾੜਾ ਇਸ ਬੰਦੇ ਦਾ।
ਇਹ
ਇਹ ਕਹਿਣ ਲੱਗ ਪਿਆ ਵੀ ਅਸੀਂ ਐਡਾ ਦਰਖਤ ਕਦੀ ਲਾਇਆ ਨਹੀਂ। ਜਦੋਂ ਇਹਨੂੰ ਵੱਢਣਾ ਸੀ, ਇਹ ਰੋਜ਼ ਹੀ ਕਹਿੰਦੇ ਸੀ ਅਸੀਂ ਲਾਏ ਆ, ਅਸੀਂ ਡੇਢ ਸੌ ਦਰਖਤ ਲਾਇਆ, ਅਸੀਂ ਪੰਜ ਸੌ ਲਾਇਆ, ਅਸੀਂ ਸੱਤ ਸੌ ਲਾਇਆ। ਮੈਂ ਕਿਹਾ ਐਡਾ ਦਰਖਤ ਦੁਨੀਆ ਤੇ ਹੀ ਹੈ ਨਹੀਂ।
ਨਹੀਂ ਹੈਗਾ।
ਪੇੜ ਲਾਇਆ ਵੀ ਇਹ ਪੰਜ ਦਰਖਤ ਅਸੀਂ ਟਰਾਂਸਫਰ ਕਰਨੇ ਆ ਮੇਰੇ ਕੋਲ ਆ ਕੇ।
ਅੱਛਾ
ਮੈਂ ਕਿਹਾ ਵੀ ਕਰ ਸਕਦਾ ਕਰ ਲਾ। ਉਦਣ ਇਹ ਵੀ ਕਹਿੰਦਾ ਸੀ ਵੀ ਇਦੋਂ ਵੱਡੇ ਵੱਡੇ ਅਸੀਂ ਦਰਖਤ ਕੀਤੇ ਆ, ਪਰ ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦਾ ਐਡਾ ਦਰਖਤ ਦੁਨੀਆ ਤੇ ਨਹੀਂ ਅੱਜ ਤਾਈਂ ਦੁਬਾਰੇ ਲੱਗਾ ਹੋਊਗਾ, ਨਾ ਐਡਾ ਹੋਇਆ ਹੋਊ।
ਬਈ ਤੁਸੀਂ ਚਲੋ, ਮੈਂ ਤੁਹਾਡਾ ਕੋਈ ਆਪਾਂ ਸਵਾਲ ਹੋ ਜਾ ਨਹੀਂ ਕਰਨਾ, ਤੁਸੀਂ ਕੰਮ ਕਰਦੇ ਹੋ, ਤੁਹਾਡਾ ਤਜਰਬਾ ਹੈ। ਐਡਾ ਰੁੱਖ ਕਦੀ ਟਰਾਂਸਪਲਾਂਟ ਕੀਤਾ ਤੁਸੀਂ ਪਹਿਲਾਂ?
ਸਰ, ਮੈਂ ਪਹਿਲਾਂ ਮੈਨੂੰ ਇੰਟਰੋਡਕਸ਼ਨ ਦਾ ਕਰ ਲਓ ਜੀ, ਮੈਂ ਕੌਣ ਆ, ਕਿੱਥੋਂ ਆ।
ਜੀ ਜੀ ਜੀ, ਹਾਂਜੀ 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 ਹਾਂਜੀ, ਦੱਸੋ ਗੁਰਪ੍ਰੀਤ ਜੀ, ਦੱਸੋ ਦੱਸੋ ਦੱਸੋ
ਸਰ, ਇੱਕ ਮਿੰਟ ਜੀ, ਉਹ ਸਰ ਮੇਰੀ ਅਥਾਰਟੀ ਨਹੀਂ, ਮੈਨੂੰ ਪੁੱਛ ਤਾਂ ਲਓ ਮੈਂ ਕਿੱਥੋਂ ਆ ਜੀ, ਮੇਰੀ ਇੰਟਰੋਡਕਸ਼ਨ ਦਾ ਕਰ ਲਓ ਤੁਸੀਂ ਇੱਕ ਮਿੰਟ।
ਦੱਸੋ ਜੀ ਆਪਣਾ, ਤੁਹਾਡਾ ਨਾਮ ਕੀ ਹੈ ਜੀ?
ਅ, ਮੈਂ ਗੁਰਪ੍ਰੀਤ ਸਿੰਘ ਆ ਤੇ ਅ, ਆਪਣਾ ਹਾਰਟੀਕਲਚਰ ਐਕਸਪਰਟ ਆ। ਹਾਂ, ਇਹ ਐਕਚੁਅਲੀ ਐਸ ਡੀ ਐਮ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕੰਮ ਹੋ ਰਿਹਾ ਟਰਾਂਸਪਲਾਂਟ ਦਾ, ਟਰਾਂਸਪਲਾਂਟੇਸ਼ਨ।
ਤੇ ਇਹ ਬਹੁਤ ਪੁਰਾਣਾ ਰੁੱਖ ਆ, ਤਾਂ ਕਰਕੇ ਐਨ ਐਚ I ਨੇ ਇਹਨੂੰ ਬਿਲਕੁਲ ਹੀ ਕਟਵਾਉਣ ਦੇ ਅ, ਮਤਲਬ ਉਸ ਤੋਂ ਰੀਜ਼ਨ ਲੱਭਿਆ ਵੀ ਇਹਨੂੰ ਬਚਾਇਆ ਜਾ ਸਕੇ, ਕਿਉਂਕਿ ਇਹ ਅਲਾਈਨਮੈਂਟ 'ਚ ਆ ਰਿਹਾ, ਤਾਂ ਇਸ ਕਰਕੇ ਇਹਨੂੰ ਟਰਾਂਸਪਲਾਂਟ ਕਰ ਰਹੇ ਨੇ।
ਤੁਸੀਂ ਹਾਰਟੀਕਲਚਰ ਡਿਪਾਰਟਮੈਂਟ 'ਚੋਂ, ਤੁਹਾਡਾ ਤਜਰਬਾ ਜਾਂ ਤੁਹਾਡੇ ਸੀਨੀਅਰ ਵੀ ਹੋਣਗੇ, ਕਦੀ ਐਡਾ ਰੁੱਖ ਜੇ ਆਪਾਂ ਟਰਾਂਸਪਲਾਂਟ ਕਰਦੇ ਆ, ਉਹ ਹੋ ਜਾਂਦਾ ਪ੍ਰਫੁੱਲਤ ਹੋ ਜਾਂਦਾ ਦੁਬਾਰਾ?
ਸਰ, ਜਿਹੜੇ ਬਰਗਦ ਤੇ ਪਿੱਪਲ ਦੇ ਟਰੀਜ਼ ਹੁੰਦੇ ਆ ਨਾ, ਇਹ ਈਜ਼ੀ ਟੂ ਟਰਾਂਸਪਲਾਂਟ ਹੁੰਦੇ ਆ ਤੇ ਇਹ ਮਤਲਬ ਇਹਨਾਂ ਦੀ ਕੈਟੇਗਰੀ ਹੈ, ਜਲਦੀ ਸਰਵਾਈਵ ਕਰ ਜਾਂਦੇ ਆ ਟਰਾਂਸਪਲਾਂਟ ਕਰਨ ਤੋਂ ਬਾਅਦ। ਮਤਲਬ ਅਲੱਗ-ਅਲੱਗ ਸਪੀਸੀਜ਼ ਹੁੰਦੀ ਹੈ, ਜਿਵੇਂ ਨਿੰਮ, ਜਾਮੁਨ ਹੋ ਗਿਆ, ਉਹ ਨਹੀਂ ਚੱਲਦੇ, ਬਟ ਬਰਗਦ, ਪਿੱਪਲ ਦੇ ਇਹਨਾਂ ਦੇ ਮੋਰ ਦੈਨ ਅੱਸੀ ਪਰਸੈਂਟ ਚਾਂਸਸ ਹੁੰਦੇ ਆ ਸਰਵਾਈਵ ਹੋਣ ਦੇ। ਤੇ ਇਹ ਏਜੰਸੀ ਹੈ ਜਿਹੜੀ, ਇਹ ਐਕਚੁਅਲੀ ਐਨ ਐਚ I ਨੇ ਉਹਦੇ ਲਈ ਸਪੈਸ਼ਲ ਟਰਾਂਸਪਲਾਂਟ ਲਈ ਹਾਇਰ ਕੀਤੀ ਆ, ਤਾਂ ਕਰਕੇ ਇਹਨਾਂ ਨੂੰ ਟਰਾਂਸਪਲਾਂਟ ਕੀਤਾ ਜਾ ਰਿਹਾ ਟਰੀਜ਼ ਨੂੰ।
ਪੁੱਛ ਰਿਹਾ ਵੀ ਜਿਵੇਂ ਇਹਨਾਂ ਦਾ ਵੀ ਤਜਰਬਾ ਹੈ, ਚਲੋ ਇਹ ਕੰਪਨੀ ਦਾ ਤਜਰਬਾ, ਸ਼ੋਰਟੀ ਹੈ ਵੀ ਇਹ ਰੁੱਖ ਦੁਬਾਰਾ ਪ੍ਰਫੁੱਲਤ ਹੋਊਗਾ?
ਸ਼ੋਰਟੀ ਹੈ, ਕਿਉਂਕਿ ਇਹ ਪ੍ਰੋਪਰ ਪ੍ਰੋਸੀਜਰ ਫੋਲੋ ਅਪ ਕਰ ਰਹੇ ਨੇ। ਰੂਟ ਹਾਰਮੋਨਸ ਤੁਸੀਂ ਦੇਖਿਆ ਵੀ ਹੋਣਾ, ਰੂਟ ਹਾਰਮੋਨਸ ਦੇ ਰਹੇ ਨੇ, ਪ੍ਰੋਪਰ ਫੰਗੀਸਾਈਡ ਅਪਲਾਈ ਹੋ ਰਿਹਾ ਤੇ ਜੋ ਵੀ ਇਹਨਾਂ ਦਾ ਪ੍ਰੋਸੀਜਰ ਆ ਇਹ ਮੇਨਟੇਨ ਕਰਨਗੇ ਤਿੰਨ ਚਾਰ ਮਹੀਨੇ, ਮਾਰਚ ਤੱਕ ਤਾਂ ਹੋਪਫੁਲੀ ਇਹਦੀ ਸਪਰੋਟਿੰਗ ਆ ਜਾਊਗੀ।
ਤੇ ਜੇ ਨਾ ਹੋਇਆ ਤਾਂ ਗੁਰਪ੍ਰੀਤ ਸਿੰਘ ਨੂੰ ਫੜ ਲਈਏ ਫਿਰ ਅਸੀਂ ਸਾਲ ਬਾਅਦ ਆ ਕੇ?
ਐਸਡੀਐਮ ਸਾਹਿਬ ਨਾਲ ਗੱਲ ਕਰੇ ਜੀ।
ਚਲੋ ਠੀਕ ਆ ਬਾਈ ਜੀ, ਪਰ ਪਰ ਫਿਰ ਵੀ ਮੈਨੂੰ ਲੱਗਦਾ ਵੀ ਐਡਾ ਰੁੱਖ ਵੱਢਣਾ ਇੱਕ ਆਪਣੇ ਆਪ 'ਚ ਹੀ ਮੈਨੂੰ ਲੱਗਦਾ ਨਹੀਂ ਹੁੰਦਾ, ਨਹੀਂ ਦਿਲ ਨਹੀਂ ਦੁਖਦਾ?
ਹਾਂਜੀ, ਆਪਾਂ ਤਾਂ ਡਿਊਟੀ ਕਰ ਰਹੇ ਹਾਂ ਜੀ। ਬਿਲਕੁਲ। ਬਿਲਕੁਲ ਸਰ, ਦੇਖੋ ਜੀ, ਬਿਲਕੁਲ ਹੁੰਦਾ ਜੀ, ਦਿਲ ਤਾਂ ਦੁਖਦਾ, ਬਟ ਰੂਲਸ ਨੇ ਸਰ, ਕੀ ਕਰੀਏ, ਸਾਰੇ ਡਿਊਟੀ ਕਰ ਰਹੇ ਨੇ ਆਪਣੀ।
ਹੂੰ
ਹਾਂਜੀ ਸਰ, ਮੈਂ ਐਕਚੁਅਲੀ ਇਸ 'ਚ ਕੁਛ ਨਹੀਂ ਜਵਾਬ ਦੇ ਸਕਦਾ ਕਿਉਂਕਿ ਮੈਂ ਹੈਗਾ ਪਲਾਂਟੇਸ਼ਨ ਰਿਲੇਟਡ।
ਸੜਕ ਇੱਧਰ ਉੱਧਰ ਨਹੀਂ ਸੀ ਕਰ ਸਕਦੇ? ਤੁਸੀਂ ਪਲਾਂਟੇਸ਼ਨ
ਹਾਂਜੀ, ਮੈਂ ਲੈਂਡ ਐਕੁਜੀਸ਼ਨ, ਮੈਨੂੰ ਇਹਦੀ ਨੌਲੇਜ ਨਹੀਂ ਹੈਗੀ ਸਰ।
ਉੱਦਾਂ ਇਸ ਤੋਂ ਪਹਿਲਾਂ ਕੋਈ ਐਡਾ ਵੱਡਾ ਰੁੱਖ ਤੁਸੀਂ ਪਲਾਂਟ ਕੀਤਾ ਦੁਬਾਰਾ?
ਸਰ, ਪੰਜਾਬ 'ਚ ਟਰਾਂਸਪਲਾਂਟੇਸ਼ਨ ਦੀ ਨਵੀਂ ਟੈਕਨੀਕ ਆਈ ਆ, ਇਹ ਸਿਰਫ ਚੰਡੀਗੜ੍ਹ ਕੁਛ ਹੀ ਟਰੀਜ਼ ਟਰਾਂਸਪਲਾਂਟ ਹੋਏ ਸੀ ਤੇ ਪ- ਹਾਂ, ਇੱਡਾ ਵੱਡਾ ਨਹੀਂ।
ਐਡੇ ਹੋਏ ਆ?
ਇਹ ਏਜੰਸੀ ਨੇ all over India more than ਸੱਤ ਮੀਟਰ ਪਹਿਲਾਂ ਕੀਤੇ ਹੋਏ ਟਰਾਂਸਪਲਾਂਟ, ਇਹਨਾਂ ਦੀ ਪ੍ਰੋਫਾਈਲ ਵੀ ਚੈੱਕ ਹੋਈ ਹੈ ਪਹਿਲਾਂ, ਤੇ ਪੰਜਾਬ 'ਚ ਇਹ ਨਵੀਂ ਟੈਕਨੀਕ ਆ। ਬਲਕਿ ਇਹ ਸਿਰਫ ਇਹ ਰੋਡ ਨਹੀਂ, ਹੋਰ ਵੀ ਜਦੋਂ ਆਪਾਂ ਕੰਸਟਰਕਸ਼ਨ ਕਰਦੇ ਹਾਂ ਜਿੱਥੇ ਡੈਮੇਜ ਹੁੰਦੇ ਆ ਟਰੀਜ਼, ਤਾਂ ਜੇ ਆਪਾਂ ਇਹ ਕੋਈ ਨਵੀਂ ਟੈਕਨੀਕ ਸ਼ੁਰੂ ਕਰਦੇ ਹਾਂ ਤਾਂ ਮੇਬੀ ਉਹ ਜੇ ਸਹੀ ਹੁੰਦੀ ਆ ਤਾਂ ਅੱਗੇ।